ਅਮਦਸਾ ਸ਼ਹਿਰ ਦੇ ਵਿੱਚ ਮਜੀਠਾ ਰੋਡ ਦੇ ਉੱਤੇ ਤੁੰਗ ਬੱਲਾ ਸਾਡੀ ਇੱਕ ਕਲੋਨੀ ਆ ਉੱਥੇ ਆਪਾਂ ਬੈਠੇ ਆ ਸਦਾ ਮਨਜੀਤ ਸਿੰਘ ਜੀ ਦੇ ਘਰ ਇਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਇੱਕ ਹੋਰ ਸਾਡਾ ਬੱਚਾ ਸੀਗਾ ਕਰਨਦੀਪ ਉਹ ਵੀ ਇੱਥੇ ਸ਼ਹਿਰ ਦਾ ਇਹ ਇਹਨਾਂ ਦਾ ਬੱਚਾ 7-8 ਮਹੀਨੇ ਪਹਿਲਾਂ ਥਾਈਲੈਂਡ ਦੇ ਨੇੜੇ ਇੱਕ ਦੇਸ਼ ਪੈਂਦਾ ਲਾਸ ਉੱਥੇ ਚਲਾ ਗਿਆ ਉੱਥੇ ਆਪਣੀ ਮਿਹਨਤ ਕਰਦੇ ਸੀਗੇ ਇੱਕ ਹੋਸਟਲ ਦੇ ਵਿੱਚ ਉਹ ਜੌਬ ਕਰਦੇ ਸੀ ਜਿੱਥੇ ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਇੱਕ ਝੂਠੇ ਕੇਸ ਦੇ ਵਿੱਚ ਪਸਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਪਦਸੀ ਪੈਦਵਾਈ ਕਰਕੇ ਇਹਨਾਂ ਨੇ ਜਦੋਂ ਸਾਨੂੰ ਕੇਸ ਦਿੱਤਾ ਪੈਦਵਾਈ ਕਰਕੇ ਉੱਥੇ ਸਾਡੇ ਇੰਡੀਅਨ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਨਾਲ ਸੰਬੰਧ ਕਰਕੇ ਅਸੀਂ ਇਹ ਦੋਵੇਂ ਮੁੰਡੇ ਦੇ ਆਕਰਾਇ ਉਹਦੇ ਆਉਣ ਤੋਂ ਬਾਅਦ ਉਨਾਂ ਦੀ ਕਾਲ ਆਈ ਇਹਨਾਂ ਦੀ ਵੀ ਕੱਲ ਕਾਲ ਗਈ ਕਿ ਬੱਚੇ ਦੇ ਆਉਗੇ ਜੀ ਤੇ ਫਿਰ ਅੱਜ ਇਦਾਂ ਨੂੰ ਮਿਲਣ ਆਇਆ ਸੀ ਦੇਖੋ ਸਾਡਾ ਜਿਹੜਾ ਇਹਨਾਂ ਦਾ ਹੀ ਡਿਪਾਰਟਮੈਂਟ ਹੈ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਅਸੀਂ ਲਗਾਤਾਰ ਰੋਹ ਜੀ ਐਵ ਦੀ ਡੇ ਸਾਡੇ ਕੋਲ ਪੰਜ ਛੇ ਕੇਸ ਜਿਹੜੇ ਇਦਾਂ ਦੇ ਹੁੰਦੇ ਆ ਸਾਡੇ ਬੱਚਿਆਂ ਦੇ ਹੁੰਦੇ ਆ ਉਹਦਾ ਸਾਨੂੰ ਮਤਲਬ ਜਿਹੜਾ ਕੱਲ ਹੀ ਇੱਕ ਅਸੀਂ লাশ ਫੁਗਾਈ ਆ ਕੇ ਦੀ ਡੱਡ ਬੱਡੀ ਦਾ ਮਸਲਾ ਆ ਜਾਂਦਾ ਕੋਈ ਜੇਲ੍ਹ ਚ ਚਲ ਜਾਂਦਾ ਬੜੇ ਮਸਲੇ ਉਹਨਾਂ ਸਾਰੇ ਮਸਲਿਆਂ ਨੂੰ ਜਿਹੜਾ ਅਸੀਂ ਵਧੀਆ ਢੰਗ ਦੇ ਨਾਲ ਕਾਨੂੰਨੀ ਤੌਰ ਤੇ ਮਤਲਬ ਮਦਦ ਕਰਦੇ ਹਾਂ। ਉਹ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮਾਪਿਆਂ ਦਾ ਜਿਨ੍ਹਾਂ ਨੇ ਪੈਸੇ ਲਾ ਕੇ ਇੱਥੇ ਆਪਣੀਆਂ ਬੈਂਕਾਂ ਤੋਂ ਲੋਨ ਲੈ ਕੇ ਜ਼ਮੀਨਾਂ ਗੈਨੇ ਰੱਖ ਕੇ ਆਪਣੇ ਘਰਾਂ ਦੇ ਗੇਸਟ ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਤੇ ਮੁੜ ਕੇ ਉਹਨਾਂ ਨੂੰ ਉਹਨਾਂ ਦੇ ਦੇਸ਼ਾਂ ਦੇ ਵਿੱਚ ਜੇ ਕੋਈ ਕਾਨੂੰਨੀ ਪੈਰਵਾਈ ਕਰਨੀ ਪੈ ਜਾਵੇ ਆਪਣੇ ਬੱਚਿਆਂ ਲਈ ਤੇ ਉਹ ਕਰ ਨਹੀਂ ਸਕਦੇ ਬਾਹਰਲੇ ਦੇਸ਼ਾਂ ਦੇ ਅੰਦਰ ਵਕੀਲਾਂ ਦੀ ਫੀਸਾਂ ਦੇਣੀਆਂ ਦਿਲਾਂ ਦੇ ਖਰਚੇ ਬਹੁਤ ਜ਼ਿਆਦੇ ਇੱਕ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੋਈ ਵੀ ਕਿਸੇ ਵੀ ਮਾਪੇ ਜਿਹੜੇ ਆ ਉਹਨਾਂ ਦਾ ਕੋਈ ਪੈਸਾ ਨਾ ਲੱਗੇ ਬਿਨਾਂ ਪੈਸਿਆਂ ਤੋਂ ਜਿਹੜਾ ਉਹਨਾਂ ਦੀ ਮਤਲਬ ਜਿਹੜੀ ਮਦਦ ਹੋ ਜਾਏ ਸੋ ਅਸੀਂ ਕੇਂਦਰ ਸਰਕਾਰ ਦੇ ਨਾਲ ਸੰਬੰਧ ਕਰਕੇ ਬਹੁਤ سارے ਕੇਸ ਇਦਾਂ ਦੇ ਸੈਂਕੜੇ ਕੇਸ ਜਿਹੜੇ ਆ ਮਤਲਬ ਉਹ ਹੱਲ ਕੀਤੇ ਆ ਸਾਡੇ ਕੋਲ ਮੇਰਾ ਖਿਆਲ ਆ ਜਦੋਂ ਦੀ ਸਰਕਾਰ ਬਣੀ ਆ 19 ਮਾਰਚ ਨੂੰ ਤਿੰਨ ਮਹੀਨੇ ਹੋਣੇ ਆ ਮੇਰ ਕੋ ਇਹ ਐਨਆਈ ਮਹਿਕਮਾ ਮਾਨ ਸਾਹਿਬ ਨੇ ਦਿੱਤਾ ਸੀਗਾ ਤੇ ਮੈਂ ਹੁਣ ਤੱਕ ਜਿਹੜਾ 25000 ਦੇ ਲੱਗੇ ਇਹ ਕੇਸ ਜਿਹੜੇ ਆ ਐਨਆਈ ਵੀਜ਼ਾਾਂ ਪਰਵਾਦੇ ਉਹ ਹੱਲ ਕਰ ਚੁੱਕੇ ਉਹਦਾ ਤੇ ਕਦੀ ਗਿਣੋ ਹੀ ਨਹੀਂ ਆਪਾਂ ਜਿਹੜੇ ਇਦਾਂ ਦੇ ਕੇਸ ਆ ਤੇ ਹੀ ਗਿੰਦੇ ਨਹੀਂ ਪਰ ਮਹਾਰਾਜ ਨੇ ਕਿਰਪਾ ਕੀਤੀ ਹੈ ਮੈਂ ਇਹਨਾਂ ਨੂੰ ਹੌਸਲਾ ਦੇਣ ਆਇਆ ਸੀਗਾ ਮਿਲਣ ਆਇਆ ਸੀ ਤੇ ਮੈਂ ਕਹਿਣ ਆਇਆ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਹੈ ਆਪਣੇ ਬੱਚਿਆਂ ਨੂੰ ਕਹੋ ਵਧੀਆ ਕੰਮ ਕਰਨਾ ਵੇਖ ਲਓ ਵਾਪਸ ਆਊਗਾ ਇੱਥੇ ਆ ਕੇ ਆਪਣਾ ਕੰਮ ਕਰ ਇੱਥੇ ਜੋ ਸਹਯੋਗ ਚਾਹੀਦਾ ਹੋਊਗਾ ਉਹ ਵੀ ਆਪਾਂ ਦਿਆਂਗੇ ਪਰ ਮੈਨੂੰ ਖੁਸ਼ੀ ਹੈ ਕਿ ਅੱਗੇ ਬੱਚਾ ਜੇ ਲੋਕ ਜਾਨੋ ਬਚ ਗਏ ਉਹ ਥਾਣੇ ਦੇ ਅੰਦਰ ਸੀਗਾ ਜੇ ਪੁਲਿਸ ਨੇ ਕਸਰਦੀ ਦੇ ਵਿੱਚ ਲਿਆ ਸੀਗਾ ਪਰ ਜੇ ਜਿਹੜਾ ਜਿਹੜਾ ਕੇਸ ਸੀਗਾ ਉਹ ਬੜਾ ਖਤਰਨਾਕ ਸੀਗਾ ਉਹ ਜਿਸ ਹੋਸਟਲ 'ਚ ਕੰਮ ਕਰਦੇ ਉੱਥੇ ਜਿਹੜਾ ਉਹ ਕੋਈ ਫੂਡ ਵਾਲੀ ਆਈਟਮ ਜਿਹੜੀ ਕੋਈ ਸ਼ਰਾਬ ਅਲਕੋਹਲ ਜਿਹੜੀ ਜਦੋਂ ਹੋਸਟਲ ਦੇ ਵਿੱਚ ਉਹਨਾਂ ਨੇ ਬਤਾਈ ਉਹਦੇ ਦਾ 7-8 ਬੰਦੇ ਮਾਰ ਗਏ ਸੀ ਤੇ ਉਹ ਸ਼ੱਕ ਕਰਦੇ ਸੀ ਕਿ ਸ਼ਾਇਦ ਇਹਨਾਂ ਦਾ ਮੁੰਡਿਆਂ ਦਾ ਨੁਕਸ ਪਰ ਉਹ ਇਹਨਾਂ ਦਾ ਕੋਈ ਖਸੂਦ ਨਹੀਂ ਗਾ ਮੈਂ ਆਪਣੇ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਕਹੋ ਵੀ ਇਹਦੀ ਜਾਂਚ ਕਰ ਦੋ ਪਹਿਲਾਂ ਆਪਣੇ ਮੁੰਡੇ ਜਿਹੜੇ ਆ ਉਹ ਬੇਦੋਸ਼ੇ ਸਾਬਤ ਹੋਏ ਉਹ ਉਹਨਾਂ ਦੀ ਰਿਆਈ ਹੋਗੀ ਤੇ ਜੇ ਅਸੀਂ ਪੈਦਵਾਈ ਨਾ ਕਰਦੇ ਤੇ ਇੰਨੇ ਵੱਡੇ ਜਿੱਥੇ ਡੈਥਸ ਹੋਈਆਂ ਹੋਣ ਜੇ ਬੰਦਾ ਜੇਲ੍ਹ ਚ ਇੱਕ ਦਾ ਫਸ ਜੇ ਤੇ ਸਰ ਉਹਦੇ ਲਈ ਨਿਕਲਣਾ ਬਹੁਤ ਔਖਾ ਹੁੰਦਾ ਪਰਿਵਾਰ ਬਹੁਤ ਡਰਿਆ ਕਿੰਨੀ ਦੇਰ ਤੱਕ ਇੰਡੀਆ ਵਾਪਸ ਆ ਜਾਣਗੇ ਬੱਚੇ ਪਰਵਾਹ ਬਹੁਤ ਜ਼ਿਆਦਾ ਡਰਿਆ ਨਹੀਂ ਉਹ ਮੈਂ ਇਹਨਾਂ ਨੂੰ ਕਹਿਣ ਆਇਆ ਕਿ ਤੁਸੀਂ ਉੱਥੇ ਉਹ ਟਰਾਈ ਲਾਉਣਗੇ ਪਾਸਪੋਰਟ ਦੀ ਤੇ ਜਿੱਦੋਂ ਉਹਨਾਂ ਨੂੰ ਪਾਸਪੋਰਟ ਮਿਲ ਗਿਆ ਉਹ ਚਲੇ ਆ ਜਾਣਗੇ ਜੇ ਪਾਸਪੋਰਟ 'ਚ ਕੋਈ ਦੇਰੀ ਹੋਊਗੀ ਤਾਂ ਉਹ ਵੀ ਆਪਾਂ ਇਹਨਾਂ ਦੀ ਮਤ ਕਰਾਂਗੇ ਜਲਦੀ ਜਲਦੀ ਆ ਜਾਣਗੇ ਕੋਈ ਗੱਲ ਨਹੀਂ ਡਰ ਦੀ ਕੋਈ ਲੋੜ ਨਹੀਂ ਹਾਂ ਠੀਕ ਹੈ ਡਰ ਤੋਂ ਹੁੰਦਾ ਨਹੀਂ ਨਹੀਂ ਇਹਨਾਂ ਨੇ ਕਿਉਂਕਿ ਮੈਨੂੰ ਕਾਲ ਕੀਤੀ ਦੱਸਿਆ ਇਹਨਾਂ ਨੇ ਤੇ ਅਸੀਂ ਬਾਕਾਇਦਾ ਉਹਦਾ ਪਾਸਪੋਰਟ ਨੰਬਰ ਲੈ ਕੇ ਵੀਜ਼ਾ ਲੈ ਕੇ ਸਭਾ ਕੋਈ ਲੈ ਕੇ ਫਿਰ ਅਸੀਂ ਕੇਸ ਅਪਲਾਈ ਕਰਦੇ ਫਿਰ ਉਹ ਕੇਸ ਅਸੀਂ ਕੀਤਾ ਉਹ ਜਦੋਂ ਉੱਥੋਂ ਸਾਨੂੰ ਰਿਸਪੌਂਸ ਆਇਆ ਉਸੇ ਲਈ ਇਹਨਾਂ ਨੂੰ ਦੱਸਤਾ ਕਿ ਤੁਹਾਡੋਂ ਕੋਈ ਨਹੀਂ ਵੇਟ ਕਰੋ ਤੁਸੀਂ ਤੇ ਕੱਲ ਇਹਨਾਂ ਨੇ ਆਪ ਹੀ ਦੱਸਤਾ ਕੇ ਬੱਚੇ ਦੇ ਆਉਗੇ ਜੀ ਤੁਹਾਡਾ ਮਤਲਬ ਥੈਂਕਸ ਉਹ ਮੈਂ ਕਹਿੰਦਾ ਸਾਡਾ ਦੀ ਥੈਂਕਸ ਤੇ ਮਾਤਮਾ ਦਾ ਥੈਂਕਸ ਕਰੋ ਮੈਂ ਤਾਂ ਆਪ ਮਾਦਾ ਸੱਚੇ ਪਾਛਾ ਤੇ ਗਾੜੀ ਅਰਦਾਸ ਕਰਦਾ ਕਿ ਕਿਸੇ ਦਾ ਪੁੱਤ ਬਾਹਰਲੇ ਦੇਸ਼ਾਂ ਜੇਲ੍ਹ ਚ ਨਾ ਜਾਵੇ ਇਹ ਬਹੁਤ ਔਖਾ ਕੰਮ ਹੁੰਦਾ ਮਾਪਿਆਂ ਲਈ ਸੋ ਮੈਂ ਮੰਜੀਲ ਭਾਜੀ ਨੂੰ ਮਿਲਣ ਆਇਆ ਬੜੇ ਕਿਰਤੀ ਬੰਦੇ ਆ ਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ ਇਹਨਾਂ ਨੂੰ ਹੌਸਲਾ ਦੇਣਾ ਹੈ ਕਿ ਸਰਕਾਰ ਜਿਹੜੀ ਹੈ ਉਹ ਇਹਨਾਂ ਦੇ ਨਾਲ ਹੱਥਾਂ ਦੀ ਇਹਨਾਂ ਦਾ ਮਤ ਕਿੰਨੇ ਦਿਨਾਂ ਵਿੱਚ ਆ ਜਾਏਗਾ ਬੱਚਾ ਵਾਪਸ ਬੀਨੂੰ ਲੱਗਦਾ ਕਿ ਫਰਵਰੀ ਤੇ ਐਂਡ ਤੱਕ ਆ ਜਾਣਾ ਚਾਹੀਦਾ ਠੀਕ ਹਾਂ ਮੈਨੂੰ ਲੱਗਦਾ ਹਾਂ ਹਾਂ ਹੋ ਗਿਆ ਅੱਜ ਮੰਤਰੀ ਸਾਹਿਬ ਤੁਹਾਡੇ ਨਾਲ ਬੈਠ ਕੇ ਗੱਲਬਾਤ ਕੀਤੀ ਗਈ ਬਹੁਤ ਖੁਸ਼ੀ ਦੀ ਗੱਲ ਹੈ ਜੀ ਮਾੜਾ ਮੰਤਰੀ ਸਾਹਿਬ ਨੇ ਸਾਡਾ ਮਸਲਾ ਹੱਲ ਕਰਾਇਆ ਤਾਂ ਸਾਨੂੰ ਬਹੁਤ ਇਤੋਂ ਦੀ ਖੁਸ਼ੀ ਹੈ ਕੋਈ ਨਹੀਂ ਸਾਨੂੰ ਜੀ ਬੇਟਿਆਂ ਨਾਲ ਗੱਲ ਹੋਈ ਹੈ ਜੀ ਹਾਂਜੀ ਬੇਟਿਆਂ ਨਾਲ ਗੱਲ ਹੋਈ ਹੈ ਸਾਡੇ ਕੀ ਉੱਥੇ ਰਹਿਣਾ ਜਾਂ ਵਾਪਸ ਆਣਾ ਨਹੀਂ ਵਾਪਸ ਆ ਜੀ ਹਾਂਜੀ ਤੇ ਤਦੋਂ ਤੁਸੀਂ ਮੰਤਰੀ ਸਾਹਿਬ ਨੂੰ ਨੰਬਰ ਦਿੱਤਾ ਸੀ ਅਸੀਂ 1 ਮਹੀਨਾ ਪਹਿਲਾਂ ਮਿਲੇ ਸੀ ਇੱਕ ਮਹੀਨਾ ਪਹਿਲਾਂ ਮਿਲੇ ਹੈ ਤੇ ਬਾਅਦ ਉਸ ਤੋਂ ਬਾਅਦ ਨਾ ਕੋਈ ਕਾਰਵਾਈ ਸ਼ੁਰੂ ਕਰ ਦਿੱਤੀ ਦੇ ਬਚਾ ਦੇ ਬਚਾ ਹਟਾ ਕੋਈ ਹੈ ਸਾਡੇ ਸਮਝਉਣ ਰੋਹ ਗੱਲ ਹੁੰਦੀ ਹੈ ਇਹਦੇ ਨਾਲ ਕੋਈ ਜੀ ਹੁਣ ਵਾਪਸ ਬੁਲਾ ਦੇ ਹਾਂ ਵਾਪਸ ਬੁਲਾ ਲੈਂਦਾ ਜੀ ਆਜ ਮੰਤਰੀ ਸਾਹਿਬ ਆ ਕੇ ਕੀ ਕਿਹਾ ਬਹੁਤ ਬੜਾ ਕੀ ਹੈ ਵੀ ਬਸ ਕਹਿੰਦਾ ਕਿ ਬਦਲੇ ਸ਼ੁਕਰੀਆ ਕਰਕੇ ਗਿਆ ਤੁਹਾਡੇ ਧੰਨਵਾਦ ਸਾਡਾ ਕਰਕੇ ਗਏ ਆ ਕਿ ਤੁਸੀਂ ਘਬਰਾਇਓ ਨਾ ਕੋਈ ਗੱਲ ਦੀ ਜਿੱਤੇ ਹੀ ਤੁਹਾਡੇ ਨਾਲ ਲੱਗੇ ਹਰ ਟਾਈਮ ਤੁਹਾਡੇ ਨਾਲ ਲੱਗੇ